ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਕਹਾਣੀ ਸਭ ਬੇਗਾਨੇ ਦਾ ਨੈਕਸਟ ਪਾਰਟ ਲੈ ਕੇ। ਹੁਣ ਪਰਮਜੀਤ ਆਪਣੇ ਬੱਚਿਆਂ ਨੂੰ ਲੈ ਕੇ ਸ਼ਹਿਰ ਚਲੀ ਗਈ ਸੀ। ਘਰ ਵਿੱਚ ਘੱਟੋ ਘੱਟ ਅੱਠ ਮੈਂਬਰ ਰਹਿੰਦੇ ਸੀ, ਜਿਨ੍ਹਾਂ ਦਾ ਸਾਰਾ ਕੰਮ ਰਾਜਵੀਰ ਨੂੰ ਕਰਨਾ ਪੈਂਦਾ ਸੀ। ਨਿੱਕੀਆਂ ਨਣਦਾਂ ਤੇ ਦਿਓਰ ਸਕੂਲ ਪੜ੍ਹਨ ਜਾਂਦੇ ਸੀ। ਸੱਸ ਸਹੁਰਾ ਖੇਤੀ ਦਾ ਕੰਮ ਕਰਦੇ ਸੀ। ਉਹ ਡੰਗਰਾਂ ਦੇ ਲਈ ਪੱਠੇ ਵਗੈਰਾ ਲਿਆਉਂਦੇ। ਰਾਜਵੀਰ ਸਵੇਰੇ ਚਾਰ ਵਜੇ ਰੋਜ਼ ਉੱਠਦੀ। ਸਵੇਰੇ ਚਾਰ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਘਰ ਦੇ ਕੰਮਾਂ ਵਿੱਚ ਲੱਗੀ ਰਹਿੰਦੀ। ਤਿੰਨੇ ਟਾਈਮ ਚੁੱਲ੍ਹੇ ਚੌਂਕੇ ਦਾ, ਰੋਟੀ ਟੁੱਕ ਦਾ ਕੰਮ ਵੀ ਕਰਨਾ, ਖੂਹ ਤੋਂ ਪਾਣੀ ਢੋ ਕੇ ਲਿਆਉਣਾ, ਘਰ ਦੀ ਸਾਫ਼ ਸਫਾਈ ਦਾ ਕੰਮ ਵੀ ਉਸਨੇ ਹੀ ਕਰਨਾ। ਸਾਰੇ ਪਰਿਵਾਰ ਦੇ ਕੱਪੜੇ ਵੀ ਉਸਨੇ ਆਪਣੇ ਹੱਥਾਂ ਨਾਲ ਆਪ ਧੋਣੇ, ਉਹ ਵੀ ਖੂਹ ਉੱਤੇ ਜਾ ਕੇ। ਉਸ ਦੀ ਗੋਦ ਤਿੰਨ ਸਾਲਾਂ ਵਿੱਚ ਦੋ ਬੱਚੇ ਸਨ, ਜਿਨ੍ਹਾਂ ਨੂੰ ਉਹ ਸੰਭਾਲਦੀ, ਘਰ ਦਾ ਕੰਮ ਕਰਦੀ, ਸਾਰੇ ਪਰਿਵਾਰ ਨੂੰ ਖੁਸ਼ ਰੱਖਣ ਦਾ ਯਤਨ ਕਰਦੀ, ਪਰ ਫਿਰ ਵੀ ਉਸ ਦੇ ਕੰਮ ਦੀ ਕੋਈ ਵੀ ਕਦਰ ਨਹੀਂ ਕਰਦਾ ਸੀ। ਉਸ ਦਾ ਪਤੀ ਸੁਰਜੀਤ ਵੀ ਸਾਰਾ-ਸਾਰਾ ਦਿਨ ਖੇਤਾਂ ਵਿੱਚ ਕੰਮ ਕਰਦਾ, ਡੰਗਰਾਂ ਦੇ ਪੱਠੇ ਲਿਆਉਂਦਾ, ਪਰ ਘਰ ਦੇ ਕੰਮਾਂ ਦੀ ਕੋਈ ਕਦਰ ਨਹੀਂ ਕਰਦਾ। ਰਾਜਵੀਰ ਆਪਣੇ ਪਤੀ ਨੂੰ ਬਹੁਤ ਆਖਦੀ ਕਿ ਤੂੰ ਵੀ ਦੁਕਾਨ 'ਤੇ ਕੰਮ ਕਰਨ ਜਾਇਆ ਕਰ। ਉਹ ਹਰ ਰੋਜ਼ ਗਿਆਰਾਂ ਵਜੇ ਤੋਂ ਪਹਿਲਾਂ ਨਹੀਂ ਜਾਂਦਾ ਸੀ। ਅੱਗਿਓਂ ਉਸ ਦਾ ਭਰਾ ਵੀ ਆਖਦਾ ਸੀ ਕਿ ਪਤਾ ਨਹੀਂ ਇਹ ਘਰ ਵਿਹਲਾ ਹੀ ਬੈਠਾ ਰਹਿੰਦਾ, ਇੰਨੇ ਦਿਨ ਚੜ੍ਹੇ ਤੱਕ ਦੁਕਾਨ 'ਤੇ ਆਉਂਦਾ ਹੈ। ਉੱਧਰ ਸੁਖਵੀਰ ਹੁਣ ਸ਼ਹਿਰ ਵਿੱਚ ਹੀ ਰਹਿੰਦਾ ਸੀ। ਉਸਨੇ ਆਪਣੀ ਪਤਨੀ ਨੂੰ ਘਰ ਦਾ ਸਾਰਾ ਸਮਾਨ ਲਿਆ ਕੇ ਦੇਣਾ ਹੁੰਦਾ ਸੀ। ਹੁਣ ਉਸ ਨੂੰ ਆਪਣੇ ਪਰਿਵਾਰ ਦੀ ਵੀ ਚਿੰਤਾ ਵੱਢ-ਵੱਢ ਖਾਂਦੀ ਸੀ ਤੇ ਆਪਣੇ ਮਾਪਿਆਂ ਤੇ ਛੋਟੇ ਭਰਾਵਾਂ ਦੀ ਵੀ। ਜਦੋਂ ਸੁਖਵੀਰ ਉੱਤੇ ਖਰਚੇ ਦਾ ਭਾਰ ਵਧਣ ਲੱਗਿਆ ਤਾਂ ਉਸਨੇ ਹੌਲੀ-ਹੌਲੀ ਸ਼ਰਾਬ ਘੱਟ ਕਰਨੀ ਸ਼ੁਰੂ ਕਰ ਦਿੱਤੀ। ਦਿਨ ਪ੍ਰਤੀ ਦਿਨ ਉਹਨਾਂ ਦੇ ਘਰ ਦੀ ਹਾਲਤ ਸੁਧਰਦੀ ਗਈ। ਹੁਣ ਖਸ ਸੁਖਵੀਰ ਦੇ ਘਰ ਦੂਜੇ ਲੜਕੇ ਨੇ ਜਨਮ ਲਿਆ। ਉਹ ਸਵੇਰੇ ਜਲਦੀ ਦੁਕਾਨ 'ਤੇ ਚਲਾ ਜਾਂਦਾ ਸੀ ਤੇ ਸਮੇਂ ਸਿਰ ਦੁਕਾਨ 'ਤੇ ਜਾਣ ਕਾਰਨ ਗਾਹਕ ਹੋਰ ਜੁੜਦੇ ਗਏ, ਦੁਕਾਨ ਦੀ ਹਾਲਤ ਹੋਰ ਵਧੀਆ ਹੁੰਦੀ ਗਈ। ਪਿੰਡ ਵਿੱਚ ਵੀ ਘਰ ਪੂਰਾ ਖਰਚਾ ਭੇਜਣ ਲੱਗ ਪਿਆ। ਉਸ ਦੀਆਂ ਭੈਣਾਂ ਨੇ ਵੀ ਦਸਵੀਂ ਤੱਕ ਪੜ੍ਹਾਈ ਕਰ ਲਈ ਸੀ। ਛੋਟੇ ਦੋਨੋਂ ਭਰਾ ਵੀ ਵੱਡੇ ਹੋ ਗਏ। ਉਹ ਵੀ ਹੁਣ ਦੁਕਾਨ ਦੇ ਨਾਲ ਆ ਕੇ ਕੰਮ ਵਿੱਚ ਹੱਥ ਵਟਾਉਂਦੇ, ਪਰ ਸੁਰਜੀਤ ਸਾਰਾ ਦਿਨ ਖੇਤਾਂ ਵਿੱਚ ਕੰਮ ਕਰਦਾ ਰਹਿੰਦਾ। ਕਦੇ ਪਸ਼ੂਆਂ ਨੂੰ ਪੱਠੇ ਲਿਆਉਂਦਾ, ਕਦੇ ਘਰ ਦੇ ਹੋਰ ਨਿੱਕੇ-ਮੋਟੇ ਕੰਮ ਕਰਦਾ ਰਹਿੰਦਾ। ਉੱਧਰ ਰਾਜਵੀਰ ਵੀ ਸਾਰਾ ਦਿਨ ਕੰਮ ਦੇ ਵਿੱਚ ਰੁੱਝੀ ਰਹਿੰਦੀ। ਸ਼ਾਮ ਨੂੰ ਉਸਨੇ ਖੂਹ 'ਤੇ ਜਾ ਕੇ ਡੋਲ ਨਾਲ ਪਾਣੀ ਕੱਢਣਾ ਤੇ ਬਾਲਟੀਆਂ ਭਰ-ਭਰ ਆਪਣੇ ਦਿਓਰਾਂ, ਸਹੁਰੇ ਤੇ ਪਤੀ ਵਾਸਤੇ ਇਸ਼ਨਾਨ ਕਰਨ ਲਈ ਰੱਖਣੀਆਂ। ਪਰ ਰਾਜਵੀਰ ਦੇ ਘਰ ਦੇ ਕੰਮ ਦੀ ਕੋਈ ਵੀ ਕਦਰ ਨਹੀਂ ਕਰਦਾ ਸੀ, ਨਾ ਹੀ ਉਸਦੇ ਪਤੀ ਦੀ ਪੁੱਛ ਪ੍ਰਤੀਤ ਸੀ। ਨਰਾਤਾ ਸਿੰਘ ਦਾ ਹੁਣ ਤੀਸਰਾ ਲੜਕਾ ਵੀ ਜਵਾਨ ਸੀ।
ਉਸ ਦਾ ਵੀ ਉਸਨੇ ਵਿਆਹ ਕਰਨ ਬਾਰੇ ਸੋਚਿਆ। ਹੁਣ ਕਾਰੋਬਾਰ ਵਧੀਆ ਚੱਲ ਪਿਆ ਸੀ। ਉਸ ਦਾ ਰਿਸ਼ਤਾ ਬਹੁਤ ਵਧੀਆ ਘਰ ਹੋ ਗਿਆ ਤੇ ਵਿਆਹ ਵੀ ਉਸ ਦਾ ਬੜੀ ਧੂਮ-ਧਾਮ ਨਾਲ ਕੀਤਾ ਗਿਆ। ਨਰਾਤਾ ਸਿੰਘ ਦੇ ਘਰ ਹੁਣ ਤੀਜੀ ਨੂੰਹ ਆ ਗਈ ਸੀ। ਪਹਿਲੀ ਨੂੰਹ ਤਾਂ ਹੁਣ ਸ਼ਹਿਰ ਵਿੱਚ ਰਹਿੰਦੀ ਸੀ। ਦੂਜੀ ਤੇ ਤੀਜੀ ਨੂੰਹ ਘਰ ਵਿੱਚ ਹੀ ਰਹਿੰਦੀਆਂ ਸਨ। ਹੁਣ ਸੱਸ ਸਹੁਰੇ ਨੂੰ ਰਾਜਵੀਰ ਵੀ ਵਧੀਆ ਨਹੀਂ ਵਧੀਆ ਨਹੀਂ ਸੀ ਲੱਗਦੀ, ਕਿਉਂਕਿ ਉਹਨਾਂ ਕੋਲ ਰੋਟੀ ਪਾਣੀ ਬਣਾਉਣ ਲਈ ਤੀਜੀ ਨੂੰਹ ਆ ਗਈ ਸੀ। ਸੁਖਵੀਰ ਦੀ ਪਤਨੀ ਪਰਮਜੀਤ ਕੌਰ ਰਾਜਵੀਰ ਦੀ ਸਕੀ ਭੈਣ ਸੀ, ਪਰ ਉਸ ਨੂੰ ਵੀ ਉਸ 'ਤੇ ਕੋਈ ਤਰਸ ਨਹੀਂ ਆਉਂਦਾ ਸੀ। ਉਸ ਨੇ ਕਦੇ ਵੀ ਆਪਣੀ ਭੈਣ ਦਾ ਪੱਖ ਨਹੀਂ ਪੂਰਿਆ ਸੀ, ਸਗੋਂ ਉਹ ਆਪਣੇ ਸੱਸ ਸਹੁਰੇ ਤੇ ਦਿਓਰਾਂ ਨਾਲ ਹੀ ਗੱਲ ਕਰਦੀ ਸੀ। ਨਰਾਤਾ ਸਿੰਘ ਨੇ ਆਪਣੇ ਵੱਡੇ ਮੁੰਡੇ ਨਾਲ ਸਲਾਹ ਕੀਤੀ ਕਿ ਸੁਰਜੀਤ ਨੂੰ ਅੱਡ ਕਰ ਦਿੱਤਾ ਜਾਵੇ। ਉਹ ਸੋਚਦੇ ਸੀ ਕਿ ਸੁਰਜੀਤ ਤਾਂ ਕੋਈ ਕੰਮ ਵੀ ਨਹੀਂ ਕਰਦਾ, ਇਹ ਤਾਂ ਵਿਹਲਾ ਹੀ ਰਹਿੰਦਾ। ਸੁਰਜੀਤ ਸਮਝਦਾਰ ਸੀ। ਉਹ ਸੋਚਦਾ ਸੀ, ਜੇ ਮੈਂ ਸਵੇਰ ਤੋਂ ਹੀ ਦੁਕਾਨ 'ਤੇ ਚਲਾ ਗਿਆ ਤਾਂ ਉਸ ਦਾ ਬਿਰਧ ਪਿਤਾ ਤੇ ਮਾਂ ਘਰ ਵਿੱਚ ਪਸ਼ੂਆਂ ਲਈ ਪੱਠੇ ਕਿਵੇਂ ਲਿਆਉਣਗੇ। ਨਰਾਤਾ ਸਿੰਘ ਨੇ ਆਪਣੇ ਵੱਡੇ ਲੜਕੇ ਸੁਖਵੀਰ ਨਾਲ ਸੁਰਜੀਤ ਨੂੰ ਅੱਡ ਕਰਨ ਦੀ ਸਲਾਹ ਕਰ ਲਈ। ਘਰ ਵਿੱਚ ਰਹਿਣ ਲਈ ਤਾਂ ਜਗ੍ਹਾ ਥੋੜ੍ਹੀ ਸੀ, ਉਹਨਾਂ ਨੂੰ ਬਾਹਰ ਖੇਤਾਂ ਵਿੱਚ ਇੱਕ ਪਲਾਟ ਕੱਟ ਕੇ ਦੇ ਦਿੱਤਾ। ਨਰਾਤਾ ਸਿੰਘ ਨੇ ਆਪਣੇ ਦੂਜੇ ਪੁੱਤਰ ਨੂੰ ਭਾਵੇਂ ਰਹਿਣ ਲਈ ਜਗ੍ਹਾ ਦੇ ਦਿੱਤੀ ਸੀ, ਪਰ ਉਸ ਦੇ ਵਿੱਚ ਕੋਈ ਵੀ ਕਮਰਾ ਨਹੀਂ ਬਣਿਆ ਹੋਇਆ ਸੀ, ਜਿਸ ਕਾਰਨ ਉਸ ਨੂੰ ਥੋੜ੍ਹੇ ਬਹੁਤੇ ਪੈਸੇ ਵੀ ਆਪਣੇ ਪੁੱਤਰ ਨੂੰ ਦੇਣੇ ਪਏ। ਉਹਨਾਂ ਪੈਸਿਆਂ ਨਾਲ ਸੁਰਜੀਤ ਸਿੰਘ ਨੇ ਆਪਣਾ ਮਕਾਨ ਬਣਾ ਲਿਆ, ਪਰ ਲੈਂਟਰ ਤੱਕ ਵੀ ਤਿਆਰ ਹੋਇਆ ਸੀ, ਪੈਸੇ ਬਹੁਤ ਥੋੜ੍ਹੇ ਸੀ। ਨਰਾਤਾ ਸਿੰਘ ਆਪਣੇ ਚਾਰੇ ਪੁੱਤਰਾਂ ਨੂੰ ਇੱਕੋ ਨਿਗਾਹ ਨਾਲ ਵੇਖਦਾ ਸੀ, ਪਰ ਉਸ ਨੂੰ ਜੁਦਾ ਕਰਨਾ ਨਹੀਂ ਸੀ ਚਾਹੁੰਦਾ। ਰੱਬ ਜਾਣੇ ਉਸ ਨੂੰ ਕਿਉਂ ਜੁਦਾ ਕੀਤਾ, ਇਹ ਤਾਂ ਨਰਾਤਾ ਸਿੰਘ ਜਾਂ ਉਸ ਦਾ ਵੱਡਾ ਪੁੱਤਰ ਹੀ ਜਾਣਦਾ ਸੀ। ਰਾਜਵੀਰ ਘਰ ਦਾ ਸਾਰਾ ਕੰਮ ਤਾਂ ਕਰਦੀ ਹੁੰਦੀ ਸੀ, ਪਰ ਉਸ ਨੂੰ ਇੱਕ ਬੋਲਣ ਦੀ ਆਦਤ ਪੈ ਗਈ ਸੀ। ਹੁਣ ਰਾਜਵੀਰ ਅਲੱਗ ਹੋ ਚੁੱਕੀ ਸੀ। ਘਰ ਦੇ ਕੰਮਾਂ ਦੇ ਕਰਨ ਦੇ ਨਾਲ-ਨਾਲ ਹੁਣ ਉਸ ਨੂੰ ਖੇਤਾਂ ਦਾ ਵੀ ਕੰਮ ਕਰਨਾ ਪੈਂਦਾ ਸੀ। ਜੇ ਉਹ ਅਜਿਹਾ ਕੰਮ ਨਾ ਕਰਦੀ, ਫਿਰ ਘਰ ਦਾ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਸੀ। ਘਰ ਵਿੱਚ ਦੋ ਮੱਝਾਂ ਵੀ ਰੱਖੀਆਂ ਹੋਈਆਂ ਸੀ ਤਾਂ ਜੋ ਦੁੱਧ ਉਹਨਾਂ ਨੂੰ ਮੁੱਲ ਲੈਣਾ ਨਾ ਪਵੇ, ਕਿਉਂਕਿ ਦੁੱਧ ਮੁੱਲ ਲੈਣ ਲਈ ਵੀ ਪੈਸੇ ਨਹੀਂ ਸੀ। ਰਾਜਵੀਰ ਤਿੰਨ ਬੱਚਿਆਂ ਦੀ ਮਾਂ ਸੀ, ਜਿਨ੍ਹਾਂ ਨੂੰ ਉਹ ਬੜੇ ਚਾਵਾਂ ਨਾਲ ਪਾਲ ਰਹੀ ਸੀ। ਆਪਣੀ ਵਿੱਤੀ ਹਾਲਤ ਮੁਤਾਬਕ ਉਹ ਆਪਣੇ ਬੱਚਿਆਂ ਨੂੰ ਪੜ੍ਹਾ ਵੀ ਰਹੀ ਸੀ ਤੇ ਪਾਲ ਵੀ ਰਹੀ ਸੀ। ਸੁਰਜੀਤ ਨੇ ਆਪਣਾ ਕੰਮਕਾਰ ਅਲੱਗ ਕਰ ਲਿਆ ਸੀ, ਪਰ ਉਸ ਦੀਆਂ ਆਦਤਾਂ ਫਿਰ ਵੀ ਉਹੀ ਸੀ ਜਿਵੇਂ ਉਹ ਪਹਿਲਾਂ ਕਰਦਾ ਸੀ, ਘਰੋਂ ਲੇਟ ਜਾਣਾ, ਜਿਸ ਕਾਰਨ ਕੰਮ 'ਤੇ ਵੀ ਗਾਹਕ ਬਹੁਤੇ ਨਾ ਮਿਲਣੇ। ਜਿਵੇਂ-ਜਿਵੇਂ ਉਹ ਆਪਣਾ ਘਰ ਦਾ ਖਰਚਾ ਤੋਰੀ ਜਾ ਰਿਹਾ ਸੀ, ਤਿੰਨੇ ਬੱਚੇ ਵੀ ਬਹੁਤ ਸਿਆਣੇ ਸੀ, ਫਜ਼ੂਲ ਖਰਚਾ ਨਹੀਂ ਕਰਦੇ ਸੀ। ਨਰਾਤਾ ਸਿੰਘ ਕਦੇ-ਕਦੇ ਆਪਣੇ ਦੂਜੇ ਪੁੱਤਰ ਦੇ ਘਰ ਵੀ ਜਾ ਬਹਿੰਦਾ ਸੀ। ਉਸ ਨੂੰ ਵੀ ਰੋਟੀ ਪਾਣੀ ਲੈ ਕੇ ਖਾ ਲੈਂਦਾ ਸੀ। ਰਾਜਵੀਰ ਨੇ ਆਪਣੇ ਕਦੇ ਸੱਸ ਸਹੁਰੇ ਨੂੰ ਮਾੜਾ ਚੰਗਾ ਨਹੀਂ ਬੋਲਿਆ ਸੀ, ਫਿਰ ਵੀ ਉਹ ਹਰ ਸਮੇਂ ਬੇਬੇ ਜੀ, ਬਾਪੂ ਜੀ ਕਰਦੀ ਰਹਿੰਦੀ ਸੀ। ਸਮਾਂ ਬੀਤਦਾ ਗਿਆ, ਬੱਚੇ ਵੱਡੇ ਹੁੰਦੇ ਗਏ। ਬੱਚਿਆਂ ਨੂੰ ਵੀ ਘਰ ਦੀ ਵਿੱਤੀ ਹਾਲਤ ਮੁਤਾਬਕ ਪੜ੍ਹਾਇਆ। ਵੱਡਾ ਲੜਕਾ ਆਪਣੇ ਆਪ ਸਮਝਦਾ ਸੀ ਕਿ ਸਾਡੇ ਪਾਪਾ ਤੋਂ ਸਾਡੇ ਘਰ ਦਾ ਖਰਚਾ ਮੁਸ਼ਕਲ ਚੱਲਦਾ ਹੈ। ਉਸਨੇ ਪੜ੍ਹਾਈ ਛੱਡ ਦਿੱਤੀ। ਇਸ ਕਰਕੇ ਉਸਨੇ ਵੀ ਉਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਜੋ ਉਸਦਾ ਪਿਤਾ ਕਰਦਾ ਸੀ। ਨਾਲ ਦੀ ਨਾਲ ਉਸਨੇ ਸੇਲਜ਼ਮੈਨ ਦਾ ਵੀ ਕੰਮ ਸ਼ੁਰੂ ਕਰ ਦਿੱਤਾ ਸੀ। ਜਦੋਂ ਬਾਹਰੋਂ ਮੁੰਡਿਆਂ ਖੁੰਡਿਆਂ ਨਾਲ ਬੈਠਣ ਉੱਠਣ ਲੱਗਾ ਤਾਂ ਉਸਨੇ ਥੋੜ੍ਹੀ ਬਹੁਤੀ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਜਦੋਂ ਰਾਜਵੀਰ ਦਾ ਵੱਡਾ ਬੇਟਾ ਜਵਾਨ ਹੋਇਆ, ਸਾਰੇ ਰਿਸ਼ਤੇਦਾਰਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ, ਭਾਈ ਹੁਣ ਰਾਜਵੀਰ ਇਸਦਾ ਵਿਆਹ ਕਰ ਦਿਓ। ਰਾਜਵੀਰ ਤੇ ਸੁਰਜੀਤ ਸਿੰਘ ਸੁਭਾਅ ਦੇ ਬਹੁਤ ਚੰਗੇ ਸੀ ਤੇ ਬੱਚੇ ਵੀ ਉਹਨਾਂ ਦੇ ਵਧੀਆ ਸੀ। ਹਰ ਕੋਈ ਉਹਨਾਂ ਦਾ ਰਿਸ਼ਤਾ ਵੀ ਕਰਾਉਣ ਲਈ ਤਿਆਰ ਸੀ। ਸੁਰਜੀਤ ਸਿੰਘ ਨੇ ਬੜੀ ਮਿਹਨਤ ਮੁਸ਼ੱਕਤ ਕਰਕੇ ਆਪਣਾ ਮਕਾਨ ਪੂਰਾ ਕੀਤਾ, ਕਿਉਂਕਿ ਹੁਣ ਮੁੰਡੇ ਦਾ ਵਿਆਹ ਵੀ ਕਰਨਾ ਸੀ। ਪਿੰਡ ਵਿੱਚੋਂ ਹੀ ਕਿਸੇ ਔਰਤ ਨੇ ਆ ਕੇ ਰਾਜਵੀਰ ਨੂੰ ਆਖਿਆ, ਕੁੜੀ ਬਹੁਤ ਸੋਹਣੀ ਸੁਨੱਖੀ ਹੈ, ਤੁਸੀਂ ਆਪਣੇ ਵੱਡੇ ਲੜਕੇ ਦਾ ਰਿਸ਼ਤਾ ਕਰ ਦਿਓ। ਬਸ ਰਾਜਵੀਰ ਨੇ ਉਸ ਔਰਤ ਨੂੰ ਇਹ ਆਖਿਆ ਕਿ ਭਾਈ ਮੈਨੂੰ ਤਾਂ ਰੋਟੀ ਚਾਹੀਦੀ ਹੈ, ਰੋਟੀ ਪਕਾਉਣੀ ਜ਼ਰੂਰ ਆਉਂਦੀ ਹੋਵੇ, ਘਰ ਦਾ ਨਿੱਕਾ ਮੋਟਾ ਕੰਮ ਵੀ ਆਉਂਦਾ ਹੋਵੇ, ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਜਿਸ ਨੇ ਧੀ ਦਿੱਤੀ ਉਸ ਨੇ ਸਭ ਕੁਝ ਦੇ ਦਿੱਤਾ। ਰਾਜਵੀਰ ਅਜੇ ਗੱਲਾਂ ਆਖ ਹੀ ਰਹੀ ਸੀ ਕਿ ਅੱਗੋਂ ਉਸ ਔਰਤ ਨੇ ਲੜਕੀ ਦੇ ਗੁਣਾਂ ਦੇ ਪੁਲ ਬੰਨ੍ਹ ਕੇ ਰੱਖ ਦਿੱਤੇ। ਉਹ ਆਖਣ ਲੱਗੀ, ਇਸ ਗੱਲ ਦੀ ਤੁਸੀਂ ਚਿੰਤਾ ਨਾ ਕਰੋ, ਉਸ ਨੂੰ ਘਰ ਦੇ ਸਾਰੇ ਕੰਮ ਕਰਨੇ ਆਉਂਦੇ ਹਨ। ਫਿਰ ਰਾਜਵੀਰ ਨੇ ਅੱਗਿਓਂ ਆਖਿਆ, ਲੜਕੀ ਭਾਈ ਮੇਰੇ ਮੁੰਡੇ ਨੂੰ ਪਸੰਦ ਆਉਣੀ ਚਾਹੀਦੀ ਹੈ, ਤਾਂ ਹੀ ਰਿਸ਼ਤਾ ਸਿਰੇ ਚੜ੍ਹੂਗਾ। ਬੰਦੇ ਵੀ ਸਾਨੂੰ ਚੰਗੇ ਚਾਹੀਦੇ ਹਨ। ਮੰਗ ਸਾਡੀ ਕੋਈ ਨਹੀਂ, ਸਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਹੈ, ਬਸ ਘਰ ਸਾਂਭਣ ਵਾਲੀ ਜ਼ਰੂਰ ਹੋਵੇ। ਰਾਜਵੀਰ ਦਾ ਸ਼ਾਮ ਨੂੰ ਲੜਕਾ ਕੰਮ ਕਰਨ ਤੋਂ ਬਾਅਦ ਘਰ ਆਉਂਦਾ। ਉਹ ਰਿਸ਼ਤੇ ਬਾਰੇ ਗੱਲ ਕਰਦੀ ਹੈ। ਪਹਿਲਾਂ ਤਾਂ ਉਹ ਮੰਨਦਾ ਨਹੀਂ, ਫਿਰ ਬਹੁਤ ਕਹਿਣ ਦੇ ਬਾਵਜੂਦ ਉਹ ਰਿਸ਼ਤਾ ਕਰਾਉਣ ਲਈ ਮੰਨ ਜਾਂਦਾ। ਬਸ ਫਿਰ ਕੀ ਸੀ, ਅਗਲੇ ਐਤਵਾਰ ਨੂੰ ਕੁੜੀ ਨੂੰ ਦੇਖਣ ਦਾ ਪ੍ਰੋਗਰਾਮ ਪੱਕਾ ਬਣਾ ਲਿਆ ਤੇ ਨਾਲ ਦੀ ਨਾਲ ਰਿਸ਼ਤੇਦਾਰਾਂ ਨੂੰ ਵੀ ਫੋਨ ਕਰ ਦਿੱਤੇ ਗਏ। ਐਤਵਾਰ ਵਾਲੇ ਦਿਨ ਸਾਰੇ ਰਿਸ਼ਤੇਦਾਰ ਉਹਨਾਂ ਦੇ ਵੱਡੇ ਲੜਕੇ ਦੇ ਸ਼ਗਨ 'ਤੇ ਇਕੱਠੇ ਹੋ ਗਏ। ਸ਼ਗਨ ਬੜੀ ਧੂਮ-ਧਾਮ।
ਧੂਮ-ਧਾਮ ਨਾਲ ਪਾਇਆ ਗਿਆ ਤੇ ਜਲਦੀ ਹੀ ਵਿਆਹ ਦੀਆਂ ਤਿਆਰੀਆਂ ਵੀ ਕਰਨੀਆਂ ਸ਼ੁਰੂ ਕਰ ਦਿੱਤੀਆਂ। ਰਾਜਵੀਰ ਵੀ ਬਹੁਤ ਖੁਸ਼ ਸੀ, ਆਪਣੀ ਨੂੰਹ ਨੂੰ ਦੇਖ ਕੇ ਰੱਜਦੀ ਨਹੀਂ। ਸੁਰਜੀਤ ਸਿੰਘ ਵੀ ਬਹੁਤ ਖੁਸ਼ ਸੀ, ਘਰ ਦੇ ਵਿੱਚ ਚਹਿਲ-ਪਹਿਲ ਰਹਿਣ ਲੱਗੀ, ਖੁਸ਼ੀਆਂ ਨਾਲ ਘਰ ਭਰਿਆ ਰਹਿੰਦਾ ਸੀ। ਨੂੰਹ ਵੀ ਬਹੁਤ ਸਮਝਦਾਰ ਸੀ, ਸਾਰਾ ਦਿਨ ਘਰ ਦੇ ਕੰਮ-ਕਾਰ ਕਰਦੀ ਰਹਿੰਦੀ ਸੀ। ਰਾਜਵੀਰ ਡੰਗਰਾਂ ਦੇ ਕੰਮ ਦੀ ਸਾਂਭ-ਸੰਭਾਲ ਕਰਦੀ ਸਮਾਂ ਵਧੀਆ ਤੋਰ ਤੁਰ ਰਿਹਾ ਸੀ। ਰਾਜਵੀਰ ਵੀ ਬਹੁਤ ਖੁਸ਼ ਸੀ। ਰਾਜਵੀਰ ਦੀ ਪਹਿਲ ਪਲੇਠੀ ਲੜਕੀ ਸੀ ਜੋ ਜਵਾਨ ਹੋ ਚੁੱਕੀ ਸੀ। ਉਸਨੇ ਆਪਣੀ ਲੜਕੀ ਲਈ ਥੋੜ੍ਹਾ ਬਹੁਤਾ ਦਾਜ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਪਲੱਸ ਟੂ ਤੋਂ ਬਾਅਦ ਤਾਂ ਉਸਨੂੰ ਉਹ ਪੜ੍ਹਾ ਨਹੀਂ ਸਕੀ, ਪਰ ਉਸਨੇ ਉਸਦੇ ਲਈ ਵਿਆਹ ਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ, ਕਿਉਂਕਿ ਰਾਜਵੀਰ ਦੀ ਭੈਣ ਭੈਣ ਦੀ ਲੜਕੀ ਮੀਤੀ ਕਾਲਜ ਪੜ੍ਹਦੀ ਸੀ ਤੇ ਜੀਤੀ ਦਾ ਵੀ ਪੜ੍ਹਾਈ ਨੂੰ ਮਨ ਬਹੁਤ ਕਰ ਰਿਹਾ ਸੀ, ਪਰ ਘਰ ਦੇ ਹਾਲਾਤ ਇੱਦਾਂ ਦੇ ਸੀ ਇਹ ਉਸਦਾ ਪਿਤਾ ਉਸਨੂੰ ਅੱਗੇ ਹੋਰ ਨਹੀਂ ਪੜ੍ਹਾ ਸਕਦਾ ਸੀ। ਜੀਤੀ ਵੀ ਆਪਣੇ ਪਿਤਾ ਤੋਂ ਡਰਦੀ ਸੀ। ਆਪਣੇ ਪਿਤਾ ਦੇ ਹਾਲਾਤਾਂ ਦਾ ਪਤਾ ਸੀ, ਘਰ ਵਿੱਚ ਆਮਦਨ ਦੇ ਸਾਧਨ ਬਹੁਤੇ ਨਹੀਂ ਸੀ। ਭਰਾ ਵੀ ਅਜੇ ਉਸਦਾ ਛੋਟਾ ਹੀ ਸੀ, ਪਰ ਉਹ ਕੰਮ ਤਾਂ ਕਰ ਰਿਹਾ ਸੀ, ਫਿਰ ਵੀ ਉਹ ਇੰਨਾ ਜ਼ਿਆਦਾ ਕੰਮ ਨਹੀਂ ਕਰ ਰਿਹਾ ਸੀ ਕਿ ਉਹ ਆਪਣੀ ਭੈਣ ਦੀ ਜ਼ਿੰਮੇਵਾਰੀ ਚੁੱਕ ਸਕੇ। ਉਸਨੇ ਆਪਣੇ ਪਤੀ ਸੁਰਜੀਤ ਨੂੰ ਆਖਿਆ ਕਿ ਜੀਤੇ ਵਾਸਤੇ ਜੀਤੀ ਵਾਸਤੇ ਕੋਈ ਲੜਕਾ ਲੱਭੋ ਤਾਂ ਜੋ ਪਹਿਲਾਂ ਅਸੀਂ ਇਸ ਦਾ ਵਿਆਹ ਕਰ ਦੇਈਏ, ਦੂਜੇ ਲੜਕੇ ਦਾ ਵਿਆਹ ਬਾਅਦ ਵਿੱਚ ਕਰਾਂਗੇ। ਰਾਜਵੀਰ ਬੜੀ ਹਿੰਮਤ ਦੇ ਨਾਲ ਘਰ ਦੀ ਜ਼ਿੰਮੇਵਾਰੀ ਚੁੱਕ ਰਹੀ ਸੀ ਤੇ ਆਪਣੀ ਲੜਕੀ ਦੇ ਵਿਆਹ ਦੀ ਤਿਆਰੀ ਵੀ ਕਰ ਰਹੀ ਸੀ। ਇੱਕ ਦਿਨ ਉਹਨਾਂ ਦੇ ਗੁਆਂਢੀਆਂ ਦੀ ਲੜਕੀ ਆਪਣੇ ਸਹੁਰਿਆਂ ਤੋਂ ਆਈ ਹੋਈ ਸੀ। ਉਸ ਨੂੰ ਬੁਲਾ ਕੇ ਸਾਰਾ ਦਾਜ ਦਹੇਜ ਦਿਖਾ ਦਿੱਤਾ ਕਿ ਮੈਂ ਤਾਂ ਜੀਤੀ ਦੇ ਵਿਆਹ ਦੀ ਪੂਰੀ ਤਿਆਰੀ ਕਰ ਲਈ ਹੈ, ਬਸ ਹੁਣ ਤਾਂ ਅਸੀਂ ਮੁੰਡਾ ਹੀ ਦੇਖਦੇ ਹਾਂ, ਜੇ ਕੋਈ ਵਧੀਆ ਮੁੰਡਾ ਮਿਲ ਗਿਆ ਤਾਂ ਜੀਤੀ ਦਾ ਅਸੀਂ ਜਲਦੀ ਤੋਂ ਜਲਦੀ ਰਿਸ਼ਤਾ ਕਰ ਦੇਣਾ। ਜੀਤੀ ਸੋਹਣੀ ਸੁਨੱਖੀ ਲੜਕੀ ਸੀ, ਵੈਸੇ ਵੀ ਬਹੁਤ ਸਾਊ ਸੁਭਾਅ ਦੀ ਸੀ, ਨਾ ਬਹੁਤਾ ਬੋਲਦੀ ਸੀ, ਬਸ ਖੁਸ਼ ਰਹਿੰਦੀ ਸੀ। ਸਾਰਾ ਸਾਰਾ ਦਿਨ ਆਪਣੀ ਮੰਮੀ ਨਾਲ ਘਰ ਦੇ ਕੰਮਾਂ ਵਿੱਚ ਹੱਥ ਵਟਾਉਂਦੀ ਸੀ। ਪਿੰਡ ਦਾ ਕੋਈ ਵੀ ਵਿਅਕਤੀ ਉਸ ਵੱਲ ਉਂਗਲੀ ਨਹੀਂ ਉਠਾ ਸਕਦਾ ਸੀ। ਹਰ ਕੋਈ ਉਸ ਦਾ ਰਿਸ਼ਤਾ ਕਰਾਉਣ ਲਈ ਅੱਗੇ ਆ ਰਿਹਾ ਸੀ। ਇੱਕ ਦਿਨ ਉਹਨਾਂ ਉਸ ਪਿੰਡ ਦੀ ਸਰਪੰਚ ਦੀ ਘਰਵਾਲੀ ਉਸ ਲੜਕੀ ਦਾ ਰਿਸ਼ਤਾ ਮੰਗਣ ਲਈ ਆ ਜਾਂਦੀ ਹੈ। ਜੀਤੀ ਦਾ ਪਿਤਾ ਸੁਰਜੀਤ ਹੋਰ ਵੀ ਕਈ ਲੜਕੇ ਵੇਖਦਾ ਰਹਿੰਦਾ ਸੀ, ਪਰ ਕੋਈ ਢੁਕਵਾਂ ਲੜਕਾ ਨਹੀਂ ਮਿਲ ਰਿਹਾ ਸੀ। ਜਦੋਂ ਸਰਪੰਚ ਦੀ ਘਰਵਾਲੀ ਨੇ ਆ ਕੇ ਰਿਸ਼ਤਾ ਦੱਸਿਆ ਤਾਂ ਉਹ ਉਸ ਲੜਕੇ ਨੂੰ ਦੇਖਣ ਲਈ।
ਲੜਕੇ ਨੂੰ ਦੇਖਣ ਲਈ ਹਾਂ ਕਰ ਦਿੰਦਾ ਹੈ। ਲੜਕਾ ਨੇੜਲੇ ਹੀ ਪਿੰਡ ਦਾ ਸੀ। ਆਪਣਾ ਕਾਰੋਬਾਰ ਕਰ ਰਿਹਾ ਸੀ। ਨਸ਼ਾ ਪੱਤਾ ਵੀ ਕੋਈ ਨਹੀਂ ਸੀ ਕਰਦਾ। ਸੁਰਜੀਤ ਸਿੰਘ ਨੇ ਉਸ ਰਿਸ਼ਤੇ ਲਈ ਹਾਂ ਕਰ ਦਿੱਤੀ। ਹਫ਼ਤੇ ਦੇ ਵਿੱਚ ਹੀ ਸ਼ਗਨ ਦਾ ਵਿਹਾਰ ਰੱਖ ਲੈਂਦੇ ਹਨ ਤੇ ਦੋ ਮਹੀਨੇ ਤੱਕ ਵਿਆਹ ਦੀ ਤਰੀਕ ਨਿਸ਼ਚਿਤ ਕਰ ਦਿੱਤੀ ਜਾਂਦੀ ਹੈ। ਮੰਗਣ ਸਮੇਂ ਵੀ ਸਾਰੇ ਰਿਸ਼ਤੇਦਾਰਾਂ ਨੂੰ ਸੁਰਜੀਤ ਸਿੰਘ ਨੇ ਬੁਲਾਇਆ ਹੋਇਆ ਸੀ। ਜੋ ਲੜਕਾ ਦੇਖਿਆ ਸੀ, ਉਹ ਵੀ ਬਹੁਤ ਸੋਹਣਾ ਲੜਕਾ ਸੀ। ਸਾਰੇ ਰਿਸ਼ਤੇਦਾਰ ਉਸ ਲੜਕੇ ਨੂੰ ਦੇਖ ਕੇ ਖੁਸ਼ ਹੋ ਗਏ। ਰਾਜਵੀਰ ਦਾ ਤਾਂ ਧਰਤੀ ਨੂੰ ਪੈਰ ਨਹੀਂ ਸੀ ਲੱਗ ਰਹੇ। ਉਹ ਤਾਂ ਹਰ ਕੋਲ ਆਪਣੇ ਜਵਾਈ ਦੇ ਗੁਣਾਂ ਦੇ ਪੁਲ ਬੰਨ੍ਹਦੀ ਜਾ ਰਹੀ ਸੀ। ਬਸ ਉਹ ਤਾਂ ਇਹ ਸ਼ੁਭ ਦਿਨ ਦੀ ਉਡੀਕ ਕਰ ਰਹੀ ਸੀ ਕਿ ਮੈਂ ਆਪਣੀ ਧੀ ਦੇ ਵਿਆਹ ਦੀਆਂ ਤਿਆਰੀਆਂ ਤਾਂ ਕਰ ਲਈਆਂ ਹਨ, ਮੈਂ ਜਲਦੀ ਤੋਂ ਜਲਦੀ ਇਸ ਦੀ ਡੋਲੀ ਵੀ ਤੋਰ ਦੇਵਾਂ। ਆਖਰ ਵਿਆਹ ਦਾ ਦਿਨ ਵੀ ਆ ਗਿਆ। ਜੀਤੀ ਦੇ ਪਿਤਾ ਨੇ ਆਪਣੀ ਵਿੱਤੀ ਹਾਲਤ ਤੋਂ ਵੀ ਵੱਧ ਕੇ ਆਪਣੀ ਧੀ ਦਾ ਵਿਆਹ ਕੀਤਾ। ਚਾਚੇ ਤਾਏ ਨੇ ਵੀ ਉਸ ਵਿਆਹ ਦੇ ਵਿੱਚ ਆਪਣਾ ਯੋਗਦਾਨ ਪਾਇਆ। ਜੀਤੀ ਦਾ ਵਿਆਹ ਬੜੇ ਸ਼ਗਨਾਂ ਨਾਲ ਸੰਪੂਰਨ ਹੋ ਗਿਆ। ਉਹ ਆਪਣੇ ਸਹੁਰੇ ਘਰ ਚਲੀ ਗਈ। ਹੁਣ ਰਾਜਵੀਰ ਨੂੰ ਘਰ ਦਾ ਕੰਮ ਕਰਨਾ ਔਖਾ ਲੱਗਣ ਲੱਗ ਪਿਆ ਸੀ। ਜੋ ਕੰਮ ਜੀਤੀ ਕਰਦੀ ਹੁੰਦੀ ਸੀ, ਉਹ ਕੰਮ ਵੀ ਹੁਣ ਰਾਜਵੀਰ ਨੂੰ ਕਰਨੇ ਪੈਂਦੇ ਸੀ। ਧੀਆਂ ਤਾਂ ਕਹਿੰਦੇ ਨੇ ਸੁੱਖ ਬਹੁਤ ਹੁੰਦਾ ਹੈ। ਸਿਆਣੇ ਆਖਦੇ ਨੇ, ਧੀਆਂ ਦੀ ਮਾਂ ਰਾਣੀ, ਨੂੰਹਾਂ ਭਰਾਉਣ ਪਾਣੀ। ਨੂੰਹ ਨੂੰ ਵੀ ਭਾਵੇਂ ਉਸ ਦੀ ਕੰਮ ਕਰਦੀ ਰਹਿੰਦੀ ਸੀ, ਪਰ ਹੁਣ ਉਹ ਗਰਭਵਤੀ ਹੋ ਚੁੱਕੀ ਸੀ। ਇਸ ਕਾਰਨ ਉਸ ਤੋਂ ਹੁਣ ਘਰ ਦਾ ਬਹੁਤਾ ਕੰਮ ਨਹੀਂ ਹੁੰਦਾ ਸੀ। ਸਮੇਂ ਸਿਰ ਰਾਜਵੀਰ ਨੂੰ ਹੀ ਘਰ ਦਾ ਕੰਮ ਕਰਨਾ ਪੈਂਦਾ ਸੀ, ਪਰ ਫਿਰ ਵੀ ਬਹੁਤ ਘੱਟ ਕੰਮ ਕਰਦੀ ਸੀ। ਜਦੋਂ ਰਾਜਵੀਰ ਦੀ ਨੂੰਹ ਘਰ ਆ ਜਾਂਦੀ ਤਾਂ ਉਹ ਸਾਰਾ ਦਿਨ ਕੰਮ ਸੰਭਾਲ ਲੈਂਦੀ। ਹੁਣ ਰਾਜਵੀਰ ਨੂੰ ਬਸ ਥੋੜ੍ਹਾ ਬਹੁਤ ਖੇਤ ਦਾ ਕੰਮ ਹੀ ਕਰਨਾ ਪੈਂਦਾ ਸੀ। ਉਹ ਵੀ ਆਪਣੇ ਪਤੀ ਦੇ ਨਾਲ ਜਾ ਕੇ ਪੱਠੇ ਵਗੈਰਾ ਲੈ ਕੇ ਆਉਂਦੀ ਸੀ। ਹੋਰ ਘਰ ਵਿੱਚ ਉਸ ਨੂੰ ਕੋਈ ਕੰਮ ਨਹੀਂ ਰਿਹਾ ਸੀ। ਨੂੰਹ ਰਾਣੀ ਨੇ ਸਾਰਾ ਕੰਮ ਆਪ ਕਰਨਾ, ਬਸ ਆਪਣੀ ਸੱਸ ਨੂੰ ਮੰਜੇ 'ਤੇ ਬੈਠੀ ਨੂੰ ਰੋਟੀ ਫੜਾ ਦੇਣੀ, ਚਾਹ ਬਣਾ ਕੇ ਦੇਣੀ। ਹੋਰ ਨਿੱਕੇ ਮੋਟੇ ਕੰਮ ਵੀ ਰਾਜਵੀਰ ਦੀ ਨੂੰਹ ਹੀ ਕਰਦੀ ਹੁੰਦੀ ਸੀ। ਜਦੋਂ ਰਾਜਵੀਰ ਤੁਰਦੀ ਫਿਰਦੀ ਘੱਟ ਸੀ, ਹੁਣ ਉਸਦੇ ਗੋਡੇ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ ਸੀ। ਗੋਡਿਆਂ ਦੇ ਥੱਲੇ ਕਾਫੀ ਚਰਬੀ ਜੰਮ ਗਈ ਸੀ, ਜਿਸ ਕਾਰਨ ਉਸ ਦਾ ਦਰਦ ਹੁੰਦਾ ਰਹਿੰਦਾ ਸੀ। ਬਸ ਬੜੀਆਂ ਦਵਾਈਆਂ ਲੈਂਦੀ ਰਹੀ। ਇੱਕ ਦਿਨ ਪੀ ਜੀ ਆਈ ਦਵਾਈ ਲੈਣ ਚਲੇ ਗਏ। ਉੱਥੇ ਉਹਨਾਂ ਨੇ ਉਸ ਦਾ ਆਪਰੇਸ਼ਨ ਕਰਨ ਨੂੰ ਕਹਿ ਦਿੱਤਾ। ਉਸ ਦਾ ਪਤੀ ਤੇ ਉਸ ਦੇ ਦੋਨੋਂ ਪੁੱਤ ਉਸ ਦਾ ਬਹੁਤ ਸਤਿਕਾਰ ਕਰਦੇ ਸੀ। ਉਸ ਨੂੰ ਕੋਈ ਵੀ ਦੁੱਖ ਤਕਲੀਫ਼ ਵਿੱਚ ਨਹੀਂ ਵੇਖ ਸਕਦੇ ਸੀ। ਉਹਨਾਂ ਨੇ ਜਲਦੀ ਹੀ ਆਪਣੀ ਮਾਂ ਦਾ ਆਪਰੇਸ਼ਨ ਕਰਵਾਉਣ ਲਈ ਉਸ ਨੂੰ ਪੀ ਜੀ ਆਈ ਲੈ ਗਏ। ਆਪਰੇਸ਼ਨ ਤਾਂ ਡਾਕਟਰਾਂ ਨੇ ਕਰ ਦਿੱਤਾ, ਪਰ ਉਹ ਲੱਤਾਂ ਤੋਂ ਤੁਰਨ ਤੋਂ ਆਵਾਜ਼ਾਰ ਹੋ ਗਈ।
ਬਸ ਉਸ ਨੂੰ ਹੁਣ ਵੀਲ ਚੇਅਰ 'ਤੇ ਹੀ ਬੈਠਣਾ ਪੈਂਦਾ ਸੀ। ਉਸ ਦਾ ਪਤੀ ਹੀ ਉਸ ਦੀ ਸੇਵਾ ਕਰਦਾ ਰਹਿੰਦਾ ਸੀ। ਮੁੰਡੇ ਉਸ ਦੇ ਕਾਰੋਬਾਰ ਨੂੰ ਸੰਭਾਲਣ ਲੱਗ ਪਏ। ਹੁਣ ਰਾਜਵੀਰ ਦਾ ਪਤੀ ਹਰ ਸਮੇਂ ਰਾਜਵੀਰ ਦੇ ਨੇੜੇ-ਤੇੜੇ ਹੀ ਰਹਿੰਦਾ, ਬਸ ਘਰ ਦਾ ਹੀ ਖੇਤਾਂ ਦਾ ਥੋੜ੍ਹਾ ਬਹੁਤਾ ਕੰਮ ਕਰ। ਕੰਮ ਕਰ ਲੈਂਦਾ ਸੀ। ਰਾਜਵੀਰ ਦੀ ਘਰ ਵਿੱਚ ਪੂਰੀ ਚੱਲਦੀ ਸੀ। ਜੋ ਉਹ ਕੰਮ ਕਹਿੰਦੀ, ਉਹ ਕੀ ਕੰਮ ਹਰ ਕੋਈ ਕਰਦਾ ਸੀ। ਡਰਦੀ ਵੀ ਸੀ, ਪੁੱਤਰ ਵੀ ਡਰਦੇ ਸੀ, ਉਸ ਦਾ ਪਤੀ ਵੀ ਡਰਦਾ ਸੀ। ਰਾਜਵੀਰ ਨੇ ਹੁਣ ਦੇਖਿਆ ਕਿ ਸਾਰਾ-ਸਾਰਾ ਦਿਨ ਉਸਦੀ ਨੂੰਹ ਨੂੰ ਇਕੱਲੀ ਨੂੰ ਘਰ ਦਾ ਕੰਮ ਕਰਨਾ ਪੈਂਦਾ ਹੈ, ਉੱਪਰੋਂ ਉਹ ਗਰਭਵਤੀ ਵੀ ਸੀ। ਤਾਂ ਉਹ ਆਪਣੇ ਪਤੀ ਨੂੰ ਆਖਣ ਲੱਗੀ, ਜੀ ਹੁਣ ਛੋਟੇ ਪੁੱਤਰ ਲਾਡੀ ਨੂੰ ਵੀ ਵਿਆਹ ਲਓ। ਸਰਜੀਤ ਵੀ ਕੋਲ ਬੈਠਾ ਆਖਣ ਲੱਗਾ। ਮੈਂ ਵੀ ਇਹੀ ਗੱਲ ਸੋਚਦਾ ਸੀ ਕਿ ਹੁਣ ਲਾਡੀ ਦਾ ਵੀ ਵਿਆਹ ਕਰ ਦੇਈਏ, ਰਲ-ਮਿਲ ਕੇ ਇਹ ਦੋਨੋਂ ਦਰਾਣੀ-ਜਠਾਣੀ ਕੰਮ ਕਰ ਲੈਣਗੀਆਂ। ਲਾਡੀ ਉਸ ਸ਼ਹਿਰ ਵਿੱਚ ਕੰਮ ਨਹੀਂ ਸੀ ਕਰਦਾ, ਉਹ ਕਿਸੇ ਦੂਸਰੇ ਸ਼ਹਿਰ ਵਿੱਚ ਕੰਮ ਕਰਦਾ ਸੀ। ਸਵੇਰ ਨੂੰ ਚਲਾ ਜਾਂਦਾ ਸੀ, ਸ਼ਾਮ ਨੂੰ ਵਾਪਸ ਆ ਜਾਂਦਾ ਸੀ। ਕਈ ਵਾਰੀ ਦੋ-ਦੋ, ਤਿੰਨ-ਤਿੰਨ ਦਿਨਾਂ ਬਾਅਦ ਵਾਪਸ ਮੁੜਦਾ ਸੀ। ਇੱਥੇ ਲਾਡੀ ਕੰਮ ਕਰਦਾ ਸੀ, ਉਸ ਪਿੰਡ ਵਿੱਚ ਹੀ ਲਾਡੀ ਦੇ ਪਿੰਡ ਦੇ ਮੁੰਡੇ ਦੇ ਸਹੁਰੇ ਸੀ। ਇੱਕ ਦਿਨ ਉਸ ਲੜਕਾ ਉਹ ਲੜਕਾ ਉਸ ਨੂੰ ਮਿਲਿਆ। ਉਸ ਨੇ ਆਪਣੇ ਸਹੁਰੇ ਘਰ ਕੋਈ ਸਮਾਨ ਭੇਜਣਾ ਸੀ, ਤਾਂ ਉਸ ਨੇ ਲਾਡੀ ਨੂੰ ਆਪਣੇ ਘਰ ਬੁਲਾ ਕੇ ਉਹ ਸਮਾਨ ਫੜਾ ਦਿੱਤਾ ਕਿ ਤੂੰ ਮੇਰੇ ਸਹੁਰੇ ਪਿੰਡ ਰੋਜ਼ ਜਾਂਦਾ ਹੈਂ, ਇਹ ਥੋੜ੍ਹਾ ਸਮਾਨ ਹੈ, ਮੇਰੇ ਸਹੁਰੇ ਘਰ ਫੜਾ ਆਵੀਂ। ਲਾਡੀ ਨੂੰ ਲੋਕਾਂ ਦੀਆਂ ਚਲਾਕੀਆਂ ਦਾ ਨਹੀਂ ਪਤਾ ਸੀ, ਉਹ ਬੜਾ ਅਣਭੋਲ ਬੱਚਾ ਸੀ। ਉਹ ਤਾਂ ਆਪਣੇ ਸੱਸ ਸਹੁਰੇ ਨੂੰ ਮੁੰਡੇ ਨੂੰ ਵਿਖਾਉਣਾ ਚਾਹੁੰਦਾ ਸੀ, ਕਿਉਂਕਿ ਉਸਦੀ ਦੋ-ਤਿੰਨ ਸਾਲੀਆਂ ਸੀ ਜੋ ਮੰਗਣ ਵਿਆਹੁਣ ਵਾਲੀਆਂ ਸੀ। ਜਦੋਂ ਲਾਡੀ ਨੇ ਦੋ-ਤਿੰਨ ਵਾਰ ਉਹਨਾਂ ਦਾ ਸਮਾਨ ਫੜਾਇਆ ਤਾਂ ਉਸਦੀ ਛੋਟੀ ਸਾਲੀ ਨੀਤੂ ਹੀ ਉਸ ਤੋਂ ਸਮਾਨ ਫੜਦੀ ਹੁੰਦੀ ਸੀ। ਰਾਤੀਂ ਜਦੋਂ ਉਹ ਆਪਸ 'ਚ ਮਿਲਦੇ ਰਹੇ, ਉਹ ਇੱਕ ਦੂਜੇ ਨੂੰ ਦਿਲੋਂ ਚਾਹੁਣ ਵੀ ਲੱਗ ਪਏ ਸਨ। ਬਸ ਫਿਰ ਕੀ ਸੀ, ਲਾਡੀ ਦੇ ਪਿੰਡ ਦੇ ਲੜਕੇ ਨੇ ਉਸ ਨਾਲ ਰਿਸ਼ਤੇ ਦੀ ਗੱਲ ਸ਼ੁਰੂ ਕਰ ਦਿੱਤੀ ਕਿ ਮੈਂ ਤੇਰਾ ਰਿਸ਼ਤਾ ਆਪਣੀ ਸਾਲੀ ਨਾਲ ਕਰਾਉਣਾ ਹੈ। ਲਾਡੀ ਨੇ ਬਿਨਾਂ ਪੁੱਛੇ ਆਪਣੇ ਮਾਂ-ਬਾਪ ਤੋਂ ਉਸ ਲੜਕੇ ਨੂੰ ਰਿਸ਼ਤੇ ਲਈ ਹਾਂ ਕਰ ਦਿੱਤੀ। ਜਦੋਂ ਲਾਡੀ ਦੇ ਘਰ ਉਸਦੀ ਮੰਮੀ, ਰਾਜਵੀਰ ਦੇ ਪਿਤਾ ਸੁਰਜੀਤ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਉਹ ਰਿਸ਼ਤੇ ਲਈ ਇਨਕਾਰ ਕਰ ਦਿੰਦੇ ਹਨ। ਨੀਤੂ ਦੀ ਜੋ ਵੱਡੀ ਭੈਣ ਰਾਜਵੀਰ ਲਾਡੀ ਦੇ ਪਿੰਡ ਵਿਆਹੀ ਹੋਈ ਸੀ, ਉਸ ਦੀ ਸੱਸ ਸਹੁਰੇ ਨਾਲ ਘੱਟ ਹੀ ਬਣਦੀ ਸੀ। ਉਹ ਸੱਸ ਸਹੁਰੇ ਤੋਂ ਅਲੱਗ ਹੋ ਕੇ ਰਹਿ ਰਹੀ ਸੀ, ਜਿਸ ਕਾਰਨ ਲਾਡੀ ਦਾ ਪਿਤਾ ਇਸ ਰਿਸ਼ਤੇ ਨੂੰ ਮੰਨ ਨਹੀਂ ਰਿਹਾ ਸੀ।
ਪਰ ਲਾਡੀ ਨੇ ਜਿੱਦ ਕੀਤੀ ਹੋਈ ਸੀ ਕਿ ਭਾਵੇਂ ਚਾਹੇ ਕੁਝ ਮਰਜ਼ੀ ਹੋ ਜਾਵੇ, ਉਹ ਉਸੇ ਲੜਕੀ ਨਾਲ ਰਿਸ਼ਤਾ ਕਰਵਾਏਗਾ। ਸੁਰਜੀਤ ਸਿੰਘ ਨੇ ਆਪਣੇ ਮੁੰਡੇ ਲਈ ਕਈ ਰਿਸ਼ਤੇ ਦੇਖੇ, ਪਰ ਰਿਸ਼ਤੇ ਨੂੰ ਲਾਡੀ ਜਵਾਬ ਦੇ ਦਿੰਦਾ ਸੀ। ਬਸ ਉਸਨੇ ਤਾਂ ਇੱਕ ਵਾਰੀ ਮਨ ਵਿੱਚ ਠਾਣ ਲਈ ਸੀ ਕਿ ਭਾਵੇਂ ਕੋਈ ਜੋ ਮਰਜ਼ੀ ਹੋ, ਉਹ ਨੀਤੂ ਨਾਲ ਹੀ ਰਿਸ਼ਤਾ ਕਰਵਾਏਗਾ। ਆਖਰਕਾਰ ਸਾਰੇ ਘਰਦਿਆਂ ਨੂੰ ਉਸਦੀ ਜਿੱਦ ਅੱਗੇ ਜਿੱਦ ਅੱਗੇ ਗੋਡੇ ਟੇਕਣੇ ਪਏ। ਰਾਜਵੀਰ ਦੇ ਹੱਥ ਵਿੱਚ ਹੁਣ ਆਪਣੀ ਔਲਾਦ ਵੀ ਨਹੀਂ ਰਹੀ ਸੀ। ਜਦੋਂ ਔਲਾਦ ਹੀ ਆਪਣੀ ਨਾ ਰਵੇ ਤੇ ਫਿਰ ਹੋਰ ਕੌਣ ਬਣੂਗਾ, ਫਿਰ ਤਾਂ ਸਭ ਬੇਗਾਨੇ ਹੋ ਜਾਂਦੇ ਐ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।